ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi channel ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਪਿੰਡ ਹਸਨਪੁਰ ਦੇ ਵਿੱਚ ਉਨੱਤੀ ਤਰੀਕ ਦਾ ਕਬੂਤਰਬਾਜ਼ ਭਰਾਵਾਂ ਦਾ ਤੇ ਆਪਣੇ ਜੋ ਕੁੱਤਿਆਂ ਦਾ ਸ਼ੌਂਕ ਰੱਖਦੇ ਆ, ਕੁੱਕੜਾਂ ਦਾ ਸ਼ੌਂਕ ਰੱਖਦੇ ਆ, ਬਲਦਾਂ ਦਾ ਸ਼ੌਂਕ ਰੱਖਦੇ ਆ, ਸਾਰੇ ਸ਼ਿਕਾਰੀ ਵੀਰਾਂ ਦਾ ਭਾਰੀ ਇਕੱਠ ਹੋਣ ਜਾ ਰਿਹਾ ਆ। ਤੇ ਜਿਹਦੇ ਵਿੱਚ ਕਿ ਕੁਝ ਸਿਆਸੀ ਆਗੂ ਵੀ ਪਹੁੰਚ ਰਹੇ ਆ। ਤੇ ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਹਾਂ, ਥੋੜ੍ਹਾ ਜਿਹਾ ਹੁੱਲੜਬਾਜ਼ੀ ਤੋਂ ਬਚਿਓ, ਠੀਕ ਹੈ, ਕਿ ਜੇਕਰ ਸਰਕਾਰ ਨੇ ਆਪਣਾ ਫੈਸਲਾ ਵਾਪਸ ਲਿਆ, ਇਹ ਨਾ ਹੋਵੇ ਕਿ ਉਹ ਕੋਈ ਹੋਰ ਮੋੜ ਲੈ ਲਵੇ, ਠੀਕ ਹੈ, ਕੋਈ ਸਿਆਸੀ ਮੋੜ ਲੈ ਲਵੇ। ਤੇ ਜਿਹੜੇ ਮੇਰੇ ਵੀਰ ਭਰਾ ਬਹੁਤੇ ਗੱਲਕਾਰ ਨਹੀਂ ਗੇ, ਬਹੁਤੀ ਜਾਣਕਾਰੀ ਨਹੀਂ ਗੇ ਰੱਖਦੇ, ਉਹ ਮੀਡੀਆ ਦੇ ਅੱਗੇ ਕੋਈ ਵੀ ਜਵਾਬ ਨਾ ਦੇਣ, ਠੀਕ ਹੈ, ਇਹ ਚੀਜ਼ ਤੋਂ ਗੁਰੇਜ਼ ਕਰਨ। ਤੇ ਬਾਕੀ ਜਿਹੜੇ ਆਪਣੇ ਮੋਹਤਬਾਰ ਜ਼ਿੰਮੇਵਾਰ ਬੰਦੇ ਨੇ, ਉਹਨਾਂ ਨੂੰ ਅੱਗੇ ਕੀਤਾ ਜਾਵੇ ਗੱਲਬਾਤ ਕਰਨ ਵਾਸਤੇ, ਤੇ ਆਪ ਥੋੜ੍ਹਾ ਜਿਹਾ ਇਹ ਚੀਜ਼ ਤੋਂ ਬਚਿਆ ਜਾਵੇ ਤੇ ਦੂਸਰਾ ਹੁੱਲੜਬਾਜ਼ੀ ਤੋਂ ਬਚਿਆ ਜਾਵੇ, ਕਿਉਂਕਿ ਉੱਥੇ ਸਿਆਸੀ ਆਗੂ ਵੀ ਪਹੁੰਚ ਰਹੇ ਨੇ ਤੇ ਇਹ ਨਾ ਹੋਵੇ ਕਿ ਉਹ ਆਪਣਾ ਜਿਹੜਾ ਕਬੂਤਰਬਾਜ਼ੀ ਦਾ ਇਕੱਠ ਹੈ ਸ਼ੌਂਕੀ ਭਰਾਵਾਂ ਦਾ, ਤੇ ਉਹ ਕੋਈ ਸਿਆਸੀ ਲੋਕਾਂ ਦੀ ਭੇਟ ਚੜ੍ਹ ਜਾਵੇ, ਠੀਕ ਹੈ, ਤੇ ਬਣਿਆ ਬਣਾਇਆ ਸਾਰਾ ਕੰਮ ਜਿਹੜਾ ਖਰਾਬ ਹੋ ਜਾਵੇ। ਬਾਕੀ ਬਹੁਤ ਹੀ ਜ਼ਿਆਦਾ ਚੰਗੇ ਸੂਝਵਾਨ ਜਿਹੜੇ ਆਪਣੇ ਕਬੂਤਰਬਾਜ਼ੀ ਨੂੰ ਜਾਂ ਹੋਰ ਸ਼ੌਂਕਾਂ ਨੂੰ ਪਿਆਰ ਕਰਨ ਵਾਲੇ ਵੀਰ ਆ, ਉਹ ਪੜ੍ਹੇ ਲਿਖੇ ਨੇ ਸਾਰੇ, ਉਹ ਸਾਰਾ ਕੁਛ ਸੰਭਾਲਣਗੇ। ਬਸ ਮੈਂ ਉਹਨਾਂ ਭਰਾਵਾਂ ਦੀ ਗੱਲ ਕਰਦਾ ਜਿਹੜੇ ਕੁਛ ਨਵੇਂ ਨੇ ਜਾਂ ਬਹੁਤੇ ਗੱਲਕਾਰ ਨਹੀਂ ਗੇ, ਠੀਕ ਹੈ, ਉਹ ਇਹ ਚੀਜ਼ ਤੋਂ ਥੋੜ੍ਹਾ ਜਿਹਾ ਬਚਣ। ਤੇ ਜਿਵੇਂ ਕਬੂਤਰਬਾਜ਼ ਭਰਾਵਾਂ ਵੱਲੋਂ ਜਿਵੇਂ ਜਿੱਦਾਂ ਦਾ ਵੀ ਸੁਨੇਹਾ ਲੱਗਦਾ, ਉਸੇ ਤਰੀਕੇ ਨਾਲ ਹੀ ਉੱਥੇ ਗਤੀਵਿਧੀ ਕੀਤੀ ਜਾਵੇ ਤੇ ਆਪਣੀ ਕੋਈ ਵੀ ਮਰਜ਼ੀ ਨਾ ਕੀਤੀ ਜਾਵੇ। ਤੇ ਸਾਰੇ ਭਰਾ ਜੇਕਰ ਘਰੋਂ ਰੋਟੀ ਲੈ ਕੇ ਜਾਂਦੇ ਆ ਤੇ ਵੱਧ ਰੋਟੀ ਲੈ ਕੇ ਜਾਣ, ਕਿ ਜੇਕਰ ਕੋਈ ਭਰਾ ਨਹੀਂ ਵੀ ਲੈ ਕੇ ਆਇਆ ਤੇ ਉਹਨੂੰ ਉੱਥੇ ਦੇ ਦਿੱਤੀ ਜਾਵੇ, ਠੀਕ ਆ, ਕਿਉਂਕਿ ਆਪਾਂ ਇੰਨਾ ਹੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਕਬੂਤਰਬਾਜ਼ ਭਰਾਵਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਆਪਾਂ ਉਹਨਾਂ 'ਤੇ ਬਹੁਤਾ ਵਜਨ ਨਹੀਂ ਪਾਉਣਾ ਚਾਹੁੰਦੇ, ਠੀਕ ਆ। ਆਪਣਾ ਆਪਣਾ ਹਿੱਸਾ ਪਾਵੋ ਥੋੜ੍ਹਾ ਥੋੜ੍ਹਾ ਸਾਰੇ ਭਰਾ, ਸਿਰਫ ਇੱਕ ਰੋਟੀ ਦਾ ਹੀ ਪਾ ਲਵੋ, ਉਹੀ ਬਹੁਤ ਆ। ਬਾਕੀ ਚਾਹ ਪਾਣੀ ਦਾ ਉਹ ਸਾਰੇ ਭਰਾ ਆਪਣੇ ਕੋਲੋਂ ਕਰਦੇ ਪਏ ਆ ਤੇ ਆਪਾਂ ਬਹੁਤ ਹੀ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ, ਠੀਕ ਆ ਭਰਾਵੋ। ਤੇ ਉਨੱਤੀ ਤਰੀਕ ਨੂੰ ਸਾਰੇ ਭਰਾ ਜ਼ਰੂਰ ਪਹੁੰਚੋ, ਠੀਕ ਆ। ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਗੱਡੀਆਂ ਕਰਵਾ ਲਵੋ, ਤੇ ਜਿਵੇਂ ਕਿ ਦਸ ਦਸ ਬੰਦੇ ਆਰਾਮ ਨਾਲ ਗੱਡੀ ਦੇ ਵਿੱਚ ਥੋੜ੍ਹੇ ਟਾਈਟ ਹੋ ਕੇ ਆ ਜਾਣ ਭਾਵੇਂ, ਪਰ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਠੀਕ ਹੈ ਭਰਾਵੋ, ਕਿ ਜਿਹੜੇ ਭਰਾ ਤੇ ਬਿਲਕੁਲ ਵਧੀਆ ਤਰੀਕੇ ਨਾਲ ਵਾਕਿਆ ਹੀ ਸ਼ੌਂਕ ਕਰਦੇ ਆ ਕਬੂਤਰਾਂ ਨੂੰ ਤੇ ਜਾਂ ਹੋਰ ਚੀਜ਼ਾਂ ਨੂੰ, ਤੇ ਉਹ ਜ਼ਰੂਰ ਪਹੁੰਚਣਗੇ। ਠੀਕ ਹੈ, ਕੰਮ ਧੰਦੇ ਹੁੰਦੇ ਰਹਿਣੇ ਆ, ਆਪਣਾ ਵੀ ਵਿੱਚੇ ਹੀ ਕੰਮਾਂ ਵਾਲਾ ਰਹਿ ਜਾਣਾ, ਪਰ ਆਪਾਂ ਛੱਡ ਕੇ ਆ ਰਹੇ ਆ। ਠੀਕ ਹੈ ਭਰਾਵੋ, ਤੇ ਜ਼ਰੂਰ ਪਹੁੰਚੋ ਮੇਰੇ ਵੀਰ ਭਰਾ। ਇਸ ਵਿੱਚ ਕੋਈ ਵੀ ਇਹ ਨਾ ਸੋਚਿਓ ਕਿ ਸਾਡੇ ਜਾਣ ਨਾਲ ਉੱਥੇ ਕੀ ਫਰਕ ਪੈਣਾ, ਇੰਨੇ ਬੰਦੇ ਚੱਲੇ ਹੀ ਆ, ਘਰੇ ਖਬਰ ਸੁਣ ਲਵਾਂਗੇ। ਇੱਦਾਂ ਨਹੀਂ ਭਰਾਵੋ, ਆਪਣਾ ਆਪਣਾ ਫਰਜ਼ ਸਮਝੋ। ਠੀਕ ਹੈ, ਤੇ ਮੈਂ ਉਮੀਦ ਕਰਦਾ ਕਿ ਸਾਰੇ ਭਰਾ ਜ਼ਰੂਰ ਪਹੁੰਚਣਗੇ ਤੇ ਮੇਰੀ ਇਸ ਗੱਲ ਤੇ ਗੌਰ ਕਰਨਗੇ। ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।